ਥੋੜੀ ਦੇਰ ਦੇ ਵਿੱਚ Gurpreet Gogi ਦੀ ਮ੍ਰਿਤਕ ਦੇਹ ਲਿਆਂਦੀ ਜਾਵੇਗੀ ਘਰ, ਕਰੀਬ ਤਿੰਨ ਵਜੇ ਕੀਤਾ ਜਾਵੇਗਾ ਸੰਸਕਾਰ। ਦੇਰ ਰਾਤ ਸਿਰ ਦੇ ਵਿੱਚ ਗੋਲੀ ਲੱਗਣ ਦੇ ਨਾਲ ਹੋਈ ਹੈ ਗੋਗੀ ਦੀ ਮੌਤ। Ludhiana 'ਚ Gurpreet Gogi ਦੀ ਰਿਹਾਇਸ਼ ਤੇ ਪਹੁੰਚ ਰਹੇ ਆਪ ਆਗੂ ਅਤੇ ਸਮਰਥਕ ਪਰਿਵਾਰ ਦੇ ਨਾਲ ਵੰਡਾ ਰਹੇ ਨੇ ਦੁੱਖ। ਥੋੜੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਵੀ ਪਹੁੰਚਣਗੇ। ਆਪ ਐਮਐਲਏ ਅੰਮ੍ਰਿਤਪਾਲ ਸੁਖਾਨੰਦ ਦੇ ਕਾਫਲੇ ਦੀ ਗੱਡੀ ਹਾਦਸੇ ਦਾ ਸ਼ਿਕਾਰ। ਦਿੱਲੀ ਜਾਂਦੇ ਸਮੇਂ ਟਰੱਕ ਦੇ ਨਾਲ ਟਕਰਾਈ ਸੁਖਾਨੰਦ ਦੇ ਸੁਰੱਖਿਆ ਕਰਮੀਆਂ ਦੀ ਗੱਡੀ, ਚਾਰ ਗਨਮੈਨ ਹੋਏ ਜ਼ਖਮੀ। ਜਗਜੀਤ ਡੱਲੇਵਾਲ ਦਾ ਮਰਨ ਵਰਤ ਸੰਤਾਲੀਵੇਂ ਦਿਨ ਵੀ ਜਾਰੀ। ਬੇਹੱਦ ਨਾਸਾਜ਼ ਬਣੀ ਹੋਈ ਹੈ ਡੱਲੇਵਾਲ ਦੀ ਸਿਹਤ। ਕੱਲ ਐਸਕੇਐਮ ਨੇ ਖਨੌਰੀ ਮੋਰਚੇ ਨੂੰ ਦਿੱਤਾ ਸੀ ਸਮਰਥਨ। ਅਗਲੇ ਮਹੀਨੇ ਰਿਲੀਜ਼ ਹੋਵੇਗੀ ਫਿਲਮ Punjab ਪਚਾਨਵੇਂ। Diljit Dosanjh ਨੇ ਫਸਟ ਲੁੱਕ ਕੀਤੀ ਸ਼ੇਅਰ। ਦਿਲਜੀਤ ਨੇ ਨਿਭਾਇਆ ਹੈ Jaswant Singh Khalra ਦਾ ਕਿਰਦਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ Punjab ਪਚਾਨਵੇਂ ਦੀ। Diljit Dosanjh ਦੀ ਫਿਲਮ Punjab ਪਚਾਨਵੇਂ ਫਰਵਰੀ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਦਿਲਜੀਤ ਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਦਿਲਜੀਤ ਨੇ ਫਸਟ ਲੁੱਕ ਸ਼ੇਅਰ ਕੀਤਾ ਹੈ। ਫਸਟ ਲੁੱਕ ਦੇ ਵਿੱਚ ਦਿਲਜੀਤ ਦੇ ਚਿਹਰੇ ਤੇ ਸੱਟਾਂ ਤੇ ਖੂਨ ਦਿਖ ਰਿਹਾ ਹੈ। ਇੱਕ ਹੋਰ ਤਸਵੀਰ ਵੀ ਜੋ ਕਿ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਜਸਵੰਤ ਖਾਲੜਾ ਦੀ ਲੁੱਕ ਦੇ ਵਿੱਚ ਦਿਲਜੀਤ ਦੇ ਨਾਲ ਦੋ ਬੱਚੇ ਦਿਖ ਰਹੇ ਨੇ। ਫਿਲਮ ਦੇ ਵਿੱਚ human rights activist Jaswant Singh Khalra ਦਾ ਕਿਰਦਾਰ ਦਿਲਜੀਤ ਨਿਭਾ ਰਹੇ ਨੇ। ਸੈਂਸਰ ਬੋਰਡ ਨੇ ਫਿਲਮ ਤੇ ਇੱਕ ਸੌ ਵੀਹ ਕੱਟਾਂ ਦਾ ਦਰਅਸਲ ਆਦੇਸ਼ ਦਿੱਤਾ ਸੀ। ਦੱਸਦੇ ਕਿ ਦਿਲਜੀਤ ਨੇ ਆਪਣੀ ਐਲਬਮ ਲੈਗਸੀ ਰਿਲੀਜ਼ ਕਰਨੀ ਸੀ, ਪਰ ਫਿਲਮ ਕਰਕੇ ਉਹਨਾਂ ਨੇ ਐਲਬਮ ਨੂੰ ਪੋਸਟਪੋਨ ਕਰ ਦਿੱਤਾ ਹੈ ਤੇ ਕਿਹਾ ਕਿ ਜਿਸ ਫਿਲਮ ਦਾ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਉਹ ਫਿਲਮ ਜਲਦ ਰਿਲੀਜ਼ ਹੋਵੇਗੀ। ਤੇ ਆਖਰਕਾਰ ਲੰਬੇ ਇੰਤਜ਼ਾਰ ਦੇ ਬਾਅਦ Punjab ਪਚਾਨਵੇਂ ਫਿਲਮ ਜੋ ਕਿ ਰਿਲੀਜ਼ ਹੋਣ ਜਾ ਰਹੀ ਹੈ, ਕਿਉਂਕਿ ਇਸ ਦੀ ਜੇਕਰ ਸ਼ੂਟਿੰਗ ਦੀ ਗੱਲ ਕਰੀਏ ਤਾਂ ਡੇਢ ਦੋ ਸਾਲ ਘੱਟੋ ਘੱਟ ਹੋ ਚੁੱਕਾ ਹੈ ਇਹ ਸ਼ੂਟਿੰਗ ਕੰਪਲੀਟ ਹੋਈ ਨੂੰ। ਉਸ ਤੋਂ ਬਾਅਦ ਚ ਸੈਂਸਰ ਬੋਰਡ ਦੇ ਕੋਲ ਜਾ ਕੇ ਫਿਲਮ ਅਟਕ ਜਾਂਦੀ ਹੈ। ਜਦੋਂ ਸੈਂਸਰ ਬੋਰਡ ਦੇ ਵੱਲੋਂ ਹੋਰ ਕੱਟ ਲਗਾਉਣ ਲਈ ਕਿਹਾ ਜਾਂਦਾ ਹੈ ਤਾਂ ਆਖਰਕਾਰ ਇੱਕ ਸੌ ਵੀਹ ਕੱਟ ਲਗਾਉਣ ਦੇ ਬਾਅਦ ਫਿਲਮ ਨੂੰ ਜੋ ਕਿ ਹਰੀ ਝੰਡੀ ਮਿਲੀ ਹੈ, ਜਿਸ ਦੇ ਬਾਅਦ ਹੁਣ Diljit Dosanjh ਦੇ ਵੱਲੋਂ ਇਸ ਬਾਰੇ ਬਕਾਇਦਾ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਹੈ ਕਿ Punjab ਪਚਾਨਵੇਂ ਫਿਲਮ ਫਰਵਰੀ ਮਹੀਨੇ ਦੇ ਵਿੱਚ ਰਿਲੀਜ਼ ਹੋਵੇਗੀ, ਜੋ ਕਿ human rights activist Jaswant Singh Khalra ਤੇ ਨਿਰਧਾਰਿਤ ਹੈ। ਉਹਨਾਂ ਦੇ ਆਧਾਰ ਤੇ ਜਿਹੜੀ ਕਿ ਇਹ ਫਿਲਮ ਪੂਰੀ ਬਣਾਈ ਗਈ ਹੈ। Jaswant Singh Khalra ਦੀ ਗੱਲ ਕਰੀਏ ਤਾਂ ਨੱਬੇ ਦੇ ਦਹਾਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਦੋਂ ਦੌਰ ਸੀਗਾ, ਲਾਵਾਰਿਸ ਲਾਸ਼ਾਂ ਦੱਸ ਕੇ ਜਿਹੜਾ ਕਿ ਕਈ ਨੌਜਵਾਨਾਂ ਦੇ ਉਦੋਂ ਸੰਸਕਾਰ ਕੀਤੇ ਗਏ ਤੇ ਉਹਨਾਂ ਲਾਸ਼ਾਂ, ਉਹਨਾਂ ਨੌਜਵਾਨਾਂ ਦੀ ਜੋ ਕਿ ਪਹਿਚਾਣ ਕੀਤੀ ਗਈ, ਲੰਬੀ ਇੱਕ ਸੂਚੀ ਉਹਨਾਂ ਨੌਜਵਾਨਾਂ ਦੀ ਜੋ Jaswant Singh Khalra ਦੇ ਵੱਲੋਂ ਇਹ ਪੂਰਾ ਬੀੜਾ ਚੁੱਕਿਆ ਗਿਆ ਉਹਨਾਂ ਨੌਜਵਾਨਾਂ ਦੀ ਪਹਿਚਾਣ ਕਰਨ ਦੇ ਵਿੱਚ, ਤੇ ਇਸੇ ਕਰਕੇ Jaswant Singh Khalra ਨੂੰ ਇਸ ਸੰਘਰਸ਼ ਦੇ ਲਈ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਆਧਾਰਿਤ ਹੀ ਇਹ ਫਿਲਮ ਹੈ Punjab ਪਚਾਨਵੇਂ, ਜਿਸ ਦੇ ਵਿੱਚ ਕਿ Diljit Dosanjh ਦੇ ਵੱਲੋਂ Jaswant Singh Khalra ਦਾ ਕਿਰਦਾਰ ਨਿਭਾਇਆ ਗਿਆ। ਆਖਰਕਾਰ ਲੰਬੇ ਇੰਤਜ਼ਾਰ ਦੇ ਬਾਅਦ ਹੁਣ ਫਰਵਰੀ ਮਹੀਨੇ ਦੇ ਵਿੱਚ ਇਹ ਫਿਲਮ ਰਿਲੀਜ਼ ਹੋਵੇਗੀ।
ਤਾਂ Diljit Dosanjh ਦੀ ਫਿਲਮ Punjab '95 ਫਰਵਰੀ ਦੇ ਵਿੱਚ ਰਿਲੀਜ਼ ਹੋਵੇਗੀ। ਦਿਲਜੀਤ ਨੇ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਦਰਅਸਲ ਇਸ ਬਾਰੇ ਜੋ ਕਿ ਜਾਣਕਾਰੀ ਸਾਂਝੀ ਕੀਤੀ ਹੈ। ਦਿਲਜੀਤ ਨੇ ਫਸਟ ਲੁੱਕ ਸ਼ੇਅਰ ਕੀਤੀ ਹੈ, ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ। ਫਸਟ ਲੁੱਕ ਦੇ ਵਿੱਚ ਦਿਲਜੀਤ ਦੇ ਚਿਹਰੇ ਤੇ ਸੱਟਾਂ ਅਤੇ ਖੂਨ ਦਿਖ ਰਿਹਾ। ਇੱਕ ਹੋਰ ਤਸਵੀਰ ਹੈ ਜਿਸ ਦੇ ਵਿੱਚ Jaswant Khalra ਦੀ ਲੁੱਕ ਦੇ ਵਿੱਚ ਦਿਲਜੀਤ ਦੇ ਨਾਲ ਦੋ ਬੱਚੇ ਦਿਖ ਰਹੇ ਨੇ। ਫਿਲਮ ਦੇ ਵਿੱਚ human rights activist Jaswant Singh Khalra ਦਾ ਕਿਰਦਾਰ ਜੋ ਕਿ Diljit Dosanjh ਦੇ ਵੱਲੋਂ ਨਿਭਾਇਆ ਗਿਆ ਹੈ। ਦਰਅਸਲ ਸੈਂਸਰ ਬੋਰਡ ਨੇ ਫਿਲਮ ਤੇ ਇੱਕ ਸੌ ਵੀਹ ਕੱਟਾਂ ਦਾ ਜਿਹੜਾ ਕਿ ਆਦੇਸ਼ ਦਿੱਤਾ ਸੀ, ਉਸ ਤੋਂ ਬਾਅਦ ਹਰੀ ਝੰਡੀ ਮਿਲੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ, ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀਗੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਹਾਂ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਝ ਨਹੀਂ ਆਇਆ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਦੋ ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ?
ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ ਹੈ?
ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਦੇਖੋ, ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਕੱਲ੍ਹ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰਦੇ
ਤੇ ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵਧ ਰਿਹਾ ਗੱਲ?
ਹਾਂ। ਬਿਲਕੁਲ ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ ਉਹ ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਕਸ਼ਮੀਰ ਹੈ ਔਰ ਰਾਜਸਥਾਨ ਹੈ, ਯੂਪੀ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਪਰ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ।
ਸਟੈਂਡ ਕਰਦੀ।
ਤਾਂ ਬਿਲਕੁਲ ਇਹ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh, ਜਿਨ੍ਹਾਂ ਨੇ ਇੱਕ ਵੱਡਾ ਬਿਆਨ ਜੋ ਹੈ ਦਿੱਤਾ ਕਿ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ ਦੋ ਦਸੰਬਰ ਨੂੰ, ਉਸ ਦੇ ਵਿੱਚ ਦੋ ਅਹਿਮ ਆਦੇਸ਼ ਕੀਤੇ ਗਏ ਸੀ। ਇੱਕ ਤਾਂ ਇਹ ਕਿ sukhbir badal ਸਮੇਤ ਜਿੰਨੇ ਵੀ ਅਸਤੀਫੇ ਹੁਣ ਤੱਕ ਦਿੱਤੇ ਗਏ ਨੇ ਪਾਰਟੀ ਵੱਲੋਂ, ਉਹ ਸਾਰੇ ਪ੍ਰਵਾਨ ਕਰਕੇ ਉਸ ਦੀ ਰਿਪੋਰਟ ਦਿੱਤੀ ਜਾਵੇ ਔਰ ਨਾਲ ਦੀ ਨਾਲ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕਰਕੇ ਮੁੜ ਤੋਂ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ। ਪਰ ਸੱਤ ਮੈਂਬਰੀ ਕਮੇਟੀ ਬਾਰੇ ਹਾਲੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਲਿਆ ਗਿਆ। ਤਾਂ ਇੱਕ ਵਾਰ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਹੋਰਾਂ ਨੇ ਇਹ ਚੀਜ਼ ਦੁਹਰਾਉਂਦਿਆਂ ਹੋਇਆਂ ਕਿਹਾ ਕਿ ਅਕਾਲੀ ਦਲ ਆਨਾਕਾਨੀ ਕਰਨ ਦੀ ਬਜਾਏ ਜੋ ਆਦੇਸ਼ ਜਾਰੀ ਹੋਇਆ ਸੀ ਉਸ ਦੀ ਇਨ ਬਿਨ ਪਾਲਣਾ ਜਿਹੜੀ ਹੈ ਉਹ ਕਰੇ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਜ ਦੂਸਰੀ ਵਾਰ ਇਹ ਚੀਜ਼ ਦੁਹਰਾ ਚੁੱਕੇ ਨੇ, ਕਿਉਂਕਿ ਜਿਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ, ਉਸ ਦਿਨ ਵੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜੋ ਹੈ ਜੋ ਵੀ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਉਸ ਦੀ ਇਨ ਬਿਨ ਪਾਲਣਾ ਕਰੇ ਔਰ ਆਨਾਕਾਨੀ ਵਾਲੀ ਜਿਹੜੀ ਗੱਲ ਹੈ ਉਹ ਅੱਜ ਫੇਰ ਜਥੇਦਾਰ ਸਾਹਿਬ ਨੇ ਦੁਹਰਾਉਂਦਿਆਂ ਹੋਇਆਂ ਕਿਹਾ ਕਿ ਆਨਾਕਾਨੀ ਵਾਲਾ ਰਵੱਈਆ ਛੱਡ ਕੇ ਜੋ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਉਸ ਨੂੰ ਇਨ ਬਿਨ ਲਾਗੂ ਕਰਨ ਵਾਲੇ ਪਾਸੇ ਅਕਾਲੀ ਦਲ ਨੂੰ ਵਧਣ ਦੀ ਲੋੜ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ ਅੰਮ੍ਰਿਤਸਰ।
ਤਾਂ ਜਥੇਦਾਰ giani raghbir singh ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਜਥੇਦਾਰ ਨੇ ਸਾਫ਼ ਕਰ ਦਿੱਤਾ ਹੈ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਜੋ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਜੋ ਕਿ ਇਸ ਕਮੇਟੀ ਦਾ ਮੁਖੀ ਲਗਾਇਆ ਗਿਆ। ਪਰ ਜੋ ਕੱਲ ਅਕਾਲੀ ਦਲ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ, ਹਾਲਾਂਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ, ਪਰ ਆਪਣੇ ਪੱਧਰ ਤੇ ਅਕਾਲੀ ਦਲ ਦੀ ਨਵੀਂ ਮੈਂਬਰਸ਼ਿਪ ਦੇ ਲਈ, ਨਵੀਂ ਭਰਤੀ ਦੇ ਲਈ ਆਪਣੇ ਪੱਧਰ ਤੇ ਜੋ ਕਿ ਕਮੇਟੀ ਦਾ ਗਠਨ ਕਰ ਦਿੱਤਾ ਜਾਂਦਾ ਹੈ, ਕਮੇਟੀ ਬਣਾ ਦਿੱਤੀ ਜਾਂਦੀ ਹੈ। ਸੱਤ ਮੈਂਬਰੀ ਕਮੇਟੀ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ ਗਿਆ। ਹਾਲਾਂਕਿ ਬੀਬੀ ਸਤਵੰਤ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਛੱਡ ਕੇ ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ, ਉਹਨਾਂ ਨੂੰ ਜ਼ਰੂਰ ਕਮੇਟੀ ਦੇ ਵਿੱਚ ਪਾਇਆ ਗਿਆ, ਪਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਉਸ ਦਾ ਜ਼ਿਕਰ ਨਹੀਂ ਕੀਤਾ ਗਿਆ, ਕਿਉਂਕਿ ਉਸ ਦੇ ਪਿੱਛੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਵਿਧਾਨਕ ਅੜਚਨਾਂ ਦਾ ਜ਼ਿਕਰ ਕੀਤਾ ਜਾ ਰਿਹਾ। ਇਹ ਕਿਹਾ ਜਾ ਰਿਹਾ ਕਿ ਜੋ ਉਸ ਨੂੰ ਮਾਨਤਾ ਦਿੱਤੀ ਜਾਂਦੀ ਹੈ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਿ ਪਾਰਟੀ ਦੀ ਮਾਨਤਾ ਹੈ ਉਹ ਖਤਰੇ ਦੇ ਵਿੱਚ ਪੈ ਸਕਦੀ ਹੈ। ਇਸ ਤਰੀਕੇ ਦੇ ਜੋ ਬਿਆਨ ਸਾਹਮਣੇ ਆਉਂਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਸ ਤੋਂ ਵਾਕਿਫ ਕਰਵਾਇਆ ਜਾਂਦਾ। ਪਰ ਇਸ ਦੇ ਵਿਚਾਲੇ giani raghbir singh ਦਾ ਇਹ ਬਹੁਤ ਵੱਡਾ ਬਿਆਨ ਹੈ, ਯਾਨੀ ਕਿ ਇਹ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਦੋ ਦਸੰਬਰ ਦੇ ਜੋ ਪੂਰੇ ਫੈਸਲੇ ਆ ਉਸ ਦੇ ਵਿੱਚ ਕੋਈ ਤਬਦੀਲੀ ਨਾ ਹੋਈ ਹੈ ਨਾ ਹੋਵੇਗੀ, ਕਿਉਂਕਿ ਜਿੱਥੇ ਪਹਿਲਾਂ ਅਸਤੀਫੇ ਦੀ ਗੱਲ ਸੀ ਉਹ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਦੂਜਾ ਸਵਾਲ ਸੀ ਕਿ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਆਖਰਕਾਰ ਕੀ ਕੁਝ ਹੋਵੇਗਾ, ਪਰ giani raghbir singh ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਉਹ ਰੱਦ ਨਹੀਂ ਕੀਤੀ ਗਈ। ਯਾਨੀ ਕਿ ਇਹ ਪੂਰੀ ਜੋ ਭਰਤੀ ਮੁਹਿੰਮ ਹੈ, ਜੋ ਨਵੀਂ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਹੋਵੇਗੀ, ਉਸ ਦੇ ਵਿੱਚ ਉਸ ਸੱਤ ਮੈਂਬਰੀ ਕਮੇਟੀ ਦੀ ਵੀ ਵੱਡੀ ਭੂਮਿਕਾ ਰਹੇਗੀ, ਜੋ giani raghbir singh ਦੇ ਵੱਲੋਂ ਸਾਫ਼ ਕਿਹਾ ਗਿਆ ਹੈ, ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਦਰਅਸਲ ਕੱਲ ਜੋ ਕਿ ਭਰਤੀ ਦਾ ਮੈਂਬਰਸ਼ਿਪ ਦਾ ਪੂਰਾ ਪ੍ਰੋਗਰਾਮ ਅਨਾਉਂਸ ਕੀਤਾ ਗਿਆ।
ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀਗੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ, ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਝ ਨਹੀਂ ਹੈ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਦੋ ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ?
ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ ਹੈ?
ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਦੇਖੋ, ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਕੱਲ੍ਹ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰਦੇ
ਤੇ ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵਧ ਰਿਹਾ ਗੱਲ?
ਹਾਂ। ਬਿਲਕੁਲ ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ ਉਹ ਡਿਊਟੀਆਂ ਲਿਖਤੀ ਲਾ ਦਿੱਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਕਸ਼ਮੀਰ ਹੈ ਔਰ ਰਾਜਸਥਾਨ ਹੈ, ਯੂਪੀ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਪਰ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ।
ਸਟੈਂਡ ਕਰਦੀ।
ਤਾਂ ਬਿਲਕੁਲ ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh, ਜਿਨ੍ਹਾਂ ਨੇ ਇੱਕ ਵੱਡਾ ਬਿਆਨ ਜੋ ਹੈ ਦਿੱਤਾ ਕਿ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ ਦੋ ਦਸੰਬਰ ਨੂੰ, ਉਸ ਦੇ ਵਿੱਚ ਦੋ ਅਹਿਮ ਆਦੇਸ਼ ਕੀਤੇ ਗਏ ਸੀ। ਇੱਕ ਤਾਂ ਇਹ ਕਿ sukhbir badal ਸਮੇਤ ਜਿੰਨੇ ਵੀ ਅਸਤੀਫੇ ਹੁਣ ਤੱਕ ਦਿੱਤੇ ਗਏ ਨੇ ਪਾਰਟੀ ਵੱਲੋਂ, ਉਹ ਸਾਰੇ ਪ੍ਰਵਾਨ ਕਰਕੇ ਉਸ ਦੀ ਰਿਪੋਰਟ ਦਿੱਤੀ ਜਾਵੇ ਔਰ ਨਾਲ ਦੀ ਨਾਲ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕਰਕੇ ਮੁੜ ਤੋਂ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ। ਪਰ ਸੱਤ ਮੈਂਬਰੀ ਕਮੇਟੀ ਬਾਰੇ ਹਾਲੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਲਿਆ ਗਿਆ। ਤਾਂ ਇੱਕ ਵਾਰ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir singh ਹੋਰਾਂ ਨੇ ਇਹ ਚੀਜ਼ ਦੁਹਰਾਉਂਦਿਆਂ ਹੋਇਆਂ ਕਿਹਾ ਕਿ ਅਕਾਲੀ ਦਲ ਆਨਾਕਾਨੀ ਕਰਨ ਦੀ ਬਜਾਏ ਜੋ ਆਦੇਸ਼ ਜਾਰੀ ਹੋਇਆ ਸੀ ਉਸ ਦੀ ਇਨ ਬਿਨ ਪਾਲਣਾ ਜਿਹੜੀ ਹੈ ਉਹ ਕਰੇ। ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਜ ਦੂਸਰੀ ਵਾਰ ਇਹ ਚੀਜ਼ ਦੁਹਰਾ ਚੁੱਕੇ ਨੇ, ਕਿਉਂਕਿ ਜਿਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ ਉਸ ਦਿਨ ਵੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜੋ ਹੈ ਜੋ ਵੀ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਉਸ ਦੀ ਇਨ ਬਿਨ ਪਾਲਣਾ ਕਰੇ ਔਰ ਆਨਾਕਾਨੀ ਵਾਲੀ ਜਿਹੜੀ ਗੱਲ ਹੈ ਉਹ ਅੱਜ ਫੇਰ ਜਥੇਦਾਰ ਸਾਹਿਬ ਨੇ ਦੁਹਰਾਉਂਦਿਆਂ ਹੋਇਆਂ ਕਿਹਾ ਕਿ ਆਨਾਕਾਨੀ ਵਾਲਾ ਰਵੱਈਆ ਛੱਡ ਕੇ ਜੋ ਆਦੇਸ਼ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ ਉਸ ਨੂੰ ਇਨ ਬਿਨ ਲਾਗੂ ਕਰਨ ਵਾਲੇ ਪਾਸੇ ਅਕਾਲੀ ਦਲ ਨੂੰ ਵਧਣ ਦੀ ਲੋੜ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, ਨਿਊਜ਼ ਅਠਾਰਾਂ ਅੰਮ੍ਰਿਤਸਰ।
ਤਾਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ giani raghbir singh ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਸਿੰਘ ਸਾਹਿਬ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਕਾਇਮ ਹੈ ਤੇ ਕਿਸੇ ਤਰੀਕੇ ਦੀ ਉਸ ਨੂੰ ਲਾਗੂ ਕਰਨ ਦੇ ਵਿੱਚ ਆਨਾਕਾਨੀ ਨਾ ਕੀਤੀ ਜਾਵੇ, ਉਸ ਕਮੇਟੀ ਨੂੰ ਕਾਰਜਸ਼ੀਲ ਬਣਾਇਆ ਜਾਵੇ। ਇਹ ਸਿੰਘ ਸਾਹਿਬ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿਉਂਕਿ ਲਗਾਤਾਰ ਜੋ ਕੱਲ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਉਸ ਤੋਂ ਬਾਅਦ ਚ ਬਾਗੀ ਧੜੇ ਦੀ ਖਾਸ ਤੌਰ ਤੇ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਵੀ ਸਿੱਧੇ ਤੌਰ ਤੇ ਸਵਾਲ ਖੜੇ ਕੀਤੇ ਗਏ ਕਿ ਜੋ ਹੁਕਮਨਾਮਾ ਸੀ ਦੋ ਦਸੰਬਰ ਦਾ ਉਸ ਦਾ ਚੀਰ ਹਰਨ ਕੀਤਾ ਗਿਆ। ਇੱਥੋਂ ਤੱਕ ਸ਼ਬਦ ਵਰਤੇ ਗਏ ਕਿ ਅਕਾਲੀ ਦਲ ਦੀ ਲੀਡਰਸ਼ਿਪ ਜੋ ਕਿ ਭਗੌੜੀ ਹੋ ਗਈ ਹੈ, ਭਗੌੜਾ ਗਰੋਹ ਤੱਕ ਸ਼ਬਦ ਵਰਤੇ ਗਏ ਤੇ ਇਸ ਦੇ ਵਿਚਾਲੇ giani raghbir singh ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਦਾ, ਜਿੱਥੋਂ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ ਤੇ ਹੁਣ ਇਸ ਨੂੰ ਲੈ ਕੇ ਸਵਾਲ ਵੀ ਹੈ ਕਿ ਜੇਕਰ ਸੱਤ ਮੈਂਬਰੀ ਕਮੇਟੀ ਕਾਇਮ ਹੈ, ਜੇਕਰ ਉਹ ਰੱਦ ਨਹੀਂ ਕੀਤੀ ਗਈ ਤਾਂ ਫਿਰ ਜੋ ਅਕਾਲੀ ਦਲ ਵਰਕਿੰਗ ਕਮੇਟੀ ਦਾ ਆਪਣੇ ਪੱਧਰ ਤੇ ਕਮੇਟੀ ਬਣਾ ਦਿੱਤੀ ਗਈ ਹੈ, ਪੂਰਾ ਨਵੀਂ ਭਰਤੀ ਨੂੰ ਲੈ ਕੇ ਪ੍ਰੋਗਰਾਮ ਵੀ ਜਾਰੀ ਕਰ ਦਿੱਤਾ ਗਿਆ, ਤਾਂ ਉਸ ਦੇ ਵਿਚਾਲੇ ਫਿਰ ਸੱਤ ਮੈਂਬਰੀ ਕਮੇਟੀ ਕੰਮ ਕਿਵੇਂ ਕਰੇਗੀ?
ਆ ਬਿਲਕੁਲ ਪਰਮਿੰਦਰ, ਦੋ ਤਿੰਨ ਸਵਾਲ ਨੇ ਜੋ ਜਥੇਦਾਰ ਸਾਹਿਬ ਦਾ ਬਿਆਨ ਸੀ ਉਸ ਦੇ ਵਿੱਚ ਇੱਕ ਤਾਂ ਇਹੀ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਸੱਤ ਮੈਂਬਰੀ ਕਮੇਟੀ ਹਾਲੇ ਬਣਾਈ ਨਹੀਂ ਗਈ, ਪਰ ਦੂਜੇ ਪਾਸੇ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਕੇ ਇਹ ਐਲਾਨ ਕਰ ਦਿੱਤਾ ਗਿਆ ਕਿ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹਨਾਂ ਦੇ ਇੰਚਾਰਜ ਜਿਹੜੇ ਨੇ ਜਾਂ ਆਬਜ਼ਰਵਰ ਜਿਹੜੇ ਆਬਜ਼ਰਵਰ ਨੇ ਉਹਨਾਂ ਦੇ ਨਾਵਾਂ ਦਾ ਐਲਾਨ ਵੀ ਕਰ ਦਿੱਤਾ ਗਿਆ। ਪਰ ਉਸ ਤੋਂ ਅਗਲੇ ਦਿਨ ਸਿੰਘ ਸਾਹਿਬ ਦਾ ਇਹ ਬਿਆਨ ਆਉਂਦਾ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਸਟੈਂਡ ਕਰਦੀ ਹੈ, ਯਾਨੀ ਕਿ ਜਿਹੜਾ ਦੋ ਦਸੰਬਰ ਦਾ ਆਦੇਸ਼ ਸੁਣਾਇਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ ਉਸ ਮੁਤਾਬਕ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ ਔਰ ਉਸ ਵਾਲੇ ਪਾਸੇ ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਨੂੰ ਵਧਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜੀ ਇਹ ਗੱਲ ਕਹੀ ਗਈ ਸੀ ਕਿ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਦੇ ਹੇਠਾਂ ਆਓ, ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਕੰਮ ਕੀਤਾ ਜਾਵੇ, ਤਾਂ ਜਿੱਥੇ ਮੈਂਬਰਸ਼ਿਪ ਮੁਹਿੰਮ ਅਕਾਲੀ ਦਲ ਵੱਲੋਂ ਸ਼ੁਰੂ ਹੋਈ ਹੈ ਉਸ ਦੀ ਤਾਰੀਫ ਤਾਂ ਜ਼ਰੂਰ giani raghbir singh ਹੋਰਾਂ ਨੇ ਕੀਤੀ ਹੈ। ਪਰ ਜੇਕਰ ਅਸੀਂ ਸੱਤ ਮੈਂਬਰੀ ਕਮੇਟੀ ਵਾਲੇ ਪਾਸੇ ਆਉਂਦੇ ਹਾਂ ਤਾਂ ਉਹ ਉਸ ਬਾਰੇ ਅਕਾਲੀ ਦਲ ਪਹਿਲਾਂ ਹੀ ਜੋ ਹੈ ਦੋ ਦਿਨ ਪਹਿਲਾਂ ਇੱਕ ਡੈਲੀਗੇਸ਼ਨ ਇੱਥੇ ਪਹੁੰਚਿਆ ਸੀ ਔਰ ਇਸੇ ਥਾਂ ਤੇ giani raghbir singh ਹੋਰਾਂ ਦੀ ਰਿਹਾਇਸ਼ ਦੇ ਉੱਤੇ ਮੁਲਾਕਾਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਨਫੋਰਮੇਸ਼ਨ ਆਫਿਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਹਵਾਲਾ ਦਿੱਤਾ ਜਾਂਦਾ ਹੈ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਨਹੀਂ ਬਣਾਈ ਜਾ ਸਕਦੀ, ਕਿਉਂਕਿ ਪਾਰਟੀ ਦਾ ਇੱਕ ਆਪਣਾ ਸੰਵਿਧਾਨ ਹੈ ਔਰ ਸੰਵਿਧਾਨ ਦੀਆਂ ਕਾਪੀਆਂ ਜਾਂ ਜਿਹੜਾ ਪਰਫਾਰਮਾ ਹੈ ਉਹ ਸਾਂਝਾ ਕੀਤਾ ਗਿਆ। ਤਾਂ ਅੱਜ ਦਾ ਜਿਹੜਾ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਬਿਆਨ ਹੈ ਉਹ ਕਿਤੇ ਨਾ ਕਿਤੇ ਇੱਕ ਹੋਰ ਸਵਾਲ ਜ਼ਰੂਰ ਉਸ ਦੇ ਨਾਲ ਖੜਾ ਹੁੰਦਾ। ਹਾਲਾਂਕਿ ਉਸ ਬਾਰੇ ਸਵਾਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹ ਜਲਦੀ ਦੇ ਵਿੱਚ ਸਨ, ਉਹਨਾਂ ਨੇ ਕਿਸੇ ਸਮਾਗਮ ਤੇ ਜਾਣਾ ਸੀ। ਤਾਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਵਾਲ giani raghbir singh ਹੋਰਾਂ ਦੇ ਕੋਲੋਂ ਹੀ ਬਣਦਾ ਹੈ, ਕਿਉਂਕਿ ਉਹਨਾਂ ਦਾ ਆਦੇਸ਼ ਸੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਜਿਹੜੀ ਇਤਿਹਾਸਕ ਫਸੀਲ ਹੈ ਉੱਥੋਂ ਇਹ ਆਦੇਸ਼ ਸੁਣਾਇਆ ਗਿਆ ਸੀ। ਤਾਂ ਇਸ ਦੇ ਵਿੱਚ ਇੱਕ ਇਹ ਵੀ ਸਵਾਲ ਕੀਤਾ ਗਿਆ ਕਿ sukhbir ਸਿੰਘ badal ਦਾ ਅਸਤੀਫਾ ਤਾਂ ਪ੍ਰਵਾਨ ਕਰ ਲਿਆ ਗਿਆ, ਪਰ ਬਾਕੀ ਜਿਹੜੇ ਹੋਰ ਅਸਤੀਫੇ ਸੀ ਤਾਂ ਉਹਦੇ ਬਾਰੇ ਵੀ giani raghbir singh ਹੋਰਾਂ ਨੇ ਕਿਹਾ ਕਿ ਉਸ ਬਾਰੇ ਦਲਜੀਤ ਸਿੰਘ ਚੀਮਾ ਕੱਲ ਸਪਸ਼ਟ ਕਰ ਚੁੱਕੇ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ। ਤਾਂ ਹੁਣ ਕਿਤੇ ਨਾ ਕਿਤੇ ਇੱਕ ਦੁਵਿਧਾ ਵਾਲੀ ਸਥਿਤੀ ਜ਼ਰੂਰ ਬਣੀ ਹੋਈ ਹੈ ਕਿ ਇੱਕ ਪਾਸੇ ਤਾਂ ਅਕਾਲੀ ਦਲ ਇਹ ਗੱਲ ਕਹਿ ਰਿਹਾ ਹੈ ਕਿ ਵਰਕਿੰਗ ਕਮੇਟੀ ਦੇ ਕੋਲ ਹੀ ਅਧਿਕਾਰ ਹੈ, ਦੂਜੇ ਪਾਸੇ ਇਹ ਗੱਲ ਅਕਾਲ ਤਖਤ ਸਾਹਿਬ ਤੋਂ ਕਹੀ ਗਈ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ, ਉਸ ਤੋਂ ਬਾਅਦ ਇੱਕ ਨਵੀਂ ਨਵੇਂ ਸਿਰੇ ਤੋਂ ਮੁੱਢ ਜਿਹੜੀ ਮੁੱਢਲੀ ਮੈਂਬਰਸ਼ਿਪ ਹੈ ਉਸ ਦੀ ਸ਼ੁਰੂਆਤ ਕੀਤੀ ਜਾਵੇ, ਫਿਰ ਡੈਲੀਗੇਟ ਚੁਣੇ ਜਾਣ ਔਰ ਫਿਰ ਜੋ ਹੈ ਅਕਾਲੀ ਦਲ ਦੇ ਪ੍ਰਧਾਨ ਨੂੰ ਚੁਣਿਆ ਜਾਵੇ। ਤਾਂ ਹੁਣ ਇਹੀ ਅਸੀਂ ਕਹਿ ਸਕਦੇ ਕਿ ਭੁੰਬਲ ਭੰਬਲ ਭੂਸੇ ਵਾਲੀ ਸਥਿਤੀ ਜ਼ਰੂਰ ਬਣੀ ਹੈ ਕਿ ਸਿੰਘ ਸਾਹਿਬ ਇਹ ਕਹਿ ਰਹੇ ਨੇ ਕਿ ਸੱਤ ਮੈਂਬਰੀ ਕਮੇਟੀ ਵਾਲਾ ਆਦੇਸ਼ ਜੋ ਹੈ ਉਹ ਸਟੈਂਡ ਕਰਦਾ, ਯਾਨੀ ਕਿ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਲੋੜ ਹੈ।
ਹੂੰ
ਦੂਜੇ ਪਾਸੇ ਜਿਹੜਾ ਅਕਾਲੀ ਦਲ ਦਾ ਸੰਵਿਧਾਨਕ ਪੱਖ ਵਾਲਾ ਹਵਾਲਾ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜੋ ਹੈ ਸੰਵਿਧਾਨ ਦੇ ਮੁਤਾਬਕ ਅਜਿਹਾ ਨਹੀਂ ਕਰ ਸਕਦੇ।
ਜੀ
ਔਰ ਤੀਸਰੀ ਗੱਲ ਇਹ ਕਿ sukhbir badal ਦੇ ਅਸਤੀਫੇ ਤੋਂ ਬਾਅਦ ਵੀਹ ਜਨਵਰੀ ਯਾਨੀ ਕਿ ਮੈਂਬਰਸ਼ਿਪ ਮੁਹਿੰਮ ਦੀ ਤਰੀਕ ਦਾ ਵੀ ਆਗਾਜ਼ ਕਰ ਦਿੱਤਾ ਗਿਆ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਵੀਹ ਜਨਵਰੀ ਤੋਂ ਪਹਿਲਾਂ ਕੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਸ ਦਾ ਗਠਨ ਕੀਤਾ ਜਾਂਦਾ ਹੈ ਜਾਂ ਨਹੀਂ, ਕਿਉਂਕਿ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਹਰਜਿੰਦਰ ਸਿੰਘ ਧਾਮੀ ਨੂੰ ਦਿੱਤੀ ਗਈ ਸੀ। ਔਰ ਇਹੀ ਇੱਕ ਕੱਲ ਵੀ ਸਵਾਲ ਕੁਝ ਪੱਤਰਕਾਰ ਵੀਰਾਂ ਨੇ ਚੰਡੀਗੜ੍ਹ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਹੋਈ ਕਿ ਜਿਹੜਾ ਬਾਗੀ ਧੜਾ ਹੈ ਜਾਂ ਜਿਹੜੇ ਅਕਾਲੀ ਸੁਧਾਰ ਲਹਿਰ ਦੇ ਨਾਲ ਜੁੜੇ ਲੋਕ ਨੇ ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਡਿਊਟੀ ਨਹੀਂ ਲਗਾਈ ਗਈ। ਤਾਂ ਹੁਣ ਜੇਕਰ ਸੱਤ ਮੈਂਬਰੀ ਕਮੇਟੀ ਵਾਲਾ ਸਵਾਲ ਖੜਾ ਹੋ ਰਿਹਾ ਤਾਂ ਕੀ ਉਹ ਲੋਕ ਜਾਂ ਜਿਹੜੇ ਅਕਾਲੀ ਦਲ ਤੋਂ ਨਾਰਾਜ਼ ਸੀ ਜਾਂ ਬਾਗੀ ਹੋਏ, ਕੀ ਉਸ ਕਮੇਟੀ ਦੇ ਵਿੱਚ ਉਹਨਾਂ ਨੂੰ ਵੀ ਪਾਇਆ ਜਾ ਸਕਦਾ?
ਹੂੰ
ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ। ਪਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਕੱਲ ਜਿਹੜਾ ਅਕਾਲੀ ਦਲ ਵੱਲੋਂ ਫੈਸਲਾ ਲਿਆ ਗਿਆ ਔਰ ਜਿਹੜੇ ਐਲਾਨ ਕੀਤੇ ਗਏ, ਉਸ ਤੋਂ ਠੀਕ ਅਗਲੇ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇਹ ਬਿਆਨ ਆਉਣਾ ਕਿ ਸੱਤ ਮੈਂਬਰੀ ਕਮੇਟੀ ਵਾਲਾ ਜਿਹੜਾ ਆਦੇਸ਼ ਹੈ ਉਹ ਸਟੈਂਡ ਕਰਦਾ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਵੀ ਹੈ ਔਰ ਕਈ ਸਵਾਲਾਂ ਨੂੰ ਇਹ ਬਿਆਨ ਜੋ ਹੈ ਜਨਮ ਵੀ ਦਿੰਦਾ ਹੋਇਆ ਨਜ਼ਰ ਆ ਰਿਹਾ।
ਜੀ
ਜੀ ਪਰਮਿੰਦਰ।
ਹਾਂ ਠੀਕ ਹੈ ਜੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜੋ ਵੱਡਾ ਬਿਆਨ ਦਿੱਤਾ ਗਿਆ giani raghbir singh ਦੇ ਵੱਲੋਂ, ਇਸ ਤੋਂ ਬਾਅਦ ਚ ਇਹ ਤਾਂ ਬਿਲਕੁਲ ਗੱਲ ਸਪਸ਼ਟ ਹੋ ਗਈ ਹੈ ਕਿ ਦੋ ਦਸੰਬਰ ਦੇ ਫੈਸਲਿਆਂ ਦੇ ਵਿੱਚ ਕਿਸੇ ਤਰੀਕੇ ਦੀ ਨਾ ਕੋਈ ਤਬਦੀਲੀ ਕੀਤੀ ਗਈ, ਨਾ ਕੋਈ ਤਬਦੀਲੀ ਹੋਈ ਹੈ। ਜੋ ਸੱਤ ਮੈਂਬਰੀ ਕਮੇਟੀ ਦਾ ਵਾਰ-ਵਾਰ ਜ਼ਿਕਰ ਹੋ ਰਿਹਾ ਹੈ, ਜੋ ਬਾਗੀ ਧੜੇ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, ਉਹ ਅਜੇ ਵੀ ਸਟੈਂਡ ਕਰਦੀ ਹੈ। ਜੋ giani raghbir singh ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ ਤੇ ਹਾਲਾਂਕਿ ਉਹਨਾਂ ਨੇ ਜੋ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਅਕਾਲੀ ਦਲ ਵਰਕਿੰਗ ਕਮੇਟੀ ਦੇ ਵੱਲੋਂ, ਉਸ ਦਾ ਸਵਾਗਤ ਕੀਤਾ। ਨਾਲ ਉਹ ਇਹ ਵੀ giani raghbir singh ਨੇ ਕਿਹਾ ਕਿ ਨਵੀਂ ਭਰਤੀ ਅਤੇ ਪ੍ਰਧਾਨ ਦੀ ਚੋਣ ਵੱਲ ਕਦਮ ਪੁੱਟਿਆ ਗਿਆ, ਪਰ ਸੱਤ ਮੈਂਬਰੀ ਕਮੇਟੀ ਅਜੇ ਵੀ ਸਟੈਂਡ ਕਰਦੀ ਹੈ। ਪਰ ਹੁਣ ਵੱਡਾ ਸਵਾਲ ਹੈ ਕਿ ਜਦੋਂ ਅਕਾਲੀ ਦਲ ਵਰਕਿੰਗ ਕਮੇਟੀ ਦੇ ਵੱਲੋਂ ਫੈਸਲਾ ਲੈ ਲਿਆ ਗਿਆ, ਨਵੀਂ ਭਰਤੀ ਨੂੰ ਲੈ ਕੇ ਪੂਰੀ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ, ਕਿਹੜੇ-ਕਿਹੜੇ ਮੈਂਬਰ ਹੋਣਗੇ, ਕਿਵੇਂ ਉਹ ਭਰਤੀ ਮੁਹਿੰਮ ਨੂੰ ਅੱਗੇ ਵਧਾਇਆ ਜਾਵੇਗਾ, ਉਸ ਗੱਲ ਦਾ ਜ਼ਿਕਰ ਕਰ ਦਿੱਤਾ ਗਿਆ, ਪਰ ਉਸ ਦੇ ਵਿੱਚ ਸੱਤ ਮੈਂਬਰੀ ਕਮੇਟੀ ਦੀ ਕੋਈ ਵੀ ਚਰਚਾ ਨਹੀਂ ਹੋਈ। ਪਰ ਦੂਜੇ ਪਾਸੇ ਸਿੰਘ ਸਾਹਿਬ ਦਾ ਕਹਿਣਾ ਹੈ ਕਿ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਰੱਦ ਨਹੀਂ ਕੀਤੀ ਗਈ।
ਕੱਲ ਦੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਪ੍ਰਵਾਨ ਕੀਤਾ ਗਿਆ, ਉਸ ਚੀਜ਼ ਦਾ ਸਵਾਗਤ ਹੈ। ਬਾਕੀ ਜਿਹੜੇ ਸੱਤ ਮੈਂਬਰੀ ਕਮੇਟੀ ਬਾਰੇ ਤੁਸੀਂ ਸਵਾਲ ਕੀਤਾ, ਸੱਤ ਮੈਂਬਰੀ ਕਮੇਟੀ ਰੱਦ ਨਹੀਂ ਕੀਤੀ ਗਈ, ਸੱਤ ਮੈਂਬਰੀ ਕਮੇਟੀ ਸਟੈਂਡ ਹੈ ਔਰ ਕੰਮ ਕਰਨ ਦਾ ਜਿਹੜਾ ਉਹ ਮੈਂ ਕਹਿੰਦਾ ਕਿ ਉਹ ਆਪਣਾ ਜਿਹੜਾ ਕਾਰਜਸ਼ੀਲ ਰਵੇ ਕੰਮ ਕਰਨ ਵਾਸਤੇ ਸੱਤ ਮੈਂਬਰੀ ਕਮੇਟੀ ਸਟੈਂਡ ਹੈ।
ਪਰ ਜਿਹੜਾ ਦਲਜੀਤ ਸਿੰਘ ਚੀਮਾ ਹੋਰਾਂ ਨੇ ਆ ਕੇ ਆਪਣਾ ਸਪਸ਼ਟੀਕਰਨ ਦਿੱਤਾ, ਉਹਨਾਂ ਨੇ ਸੰਵਿਧਾਨ ਦਾ ਹਵਾਲਾ ਦਿੱਤਾ ਸੀ, ਕੀ ਉਸ ਨੂੰ ਮੰਨਿਆ ਜਾਏਗਾ ਜਾਂ ਕਿੱਦਾਂ?
ਦੇਖੋ, ਸਾਡੇ ਕੋਲ ਇਹ ਠੀਕ ਹੈ ਕਿ ਕੁਝ ਵਕੀਲਾਂ ਦੀ ਜੱਜਮੈਂਟ ਜਿਹੜੀ ਸੀਗੀ ਉਹ ਸਾਨੂੰ ਦਿੱਤੀ ਗਈ ਹੈ ਔਰ ਇਲੈਕਸ਼ਨ ਕਮਿਸ਼ਨ ਦੀ ਦੀ ਸਾਈਟ ਤੋਂ ਜਿਹੜਾ ਪ੍ਰੋਫਾਰਮਾ ਹੁੰਦਾ ਪਾਰਟੀ ਦੀ ਜਦੋਂ ਆਪਾਂ ਕਰਾਉਂਦੇ ਆ ਰਜਿਸਟ੍ਰੇਸ਼ਨ, ਉਹ ਸਾਨੂੰ ਜ਼ਰੂਰ ਦਿੱਤਾ ਗਿਆ, ਖਾਲੀ ਪ੍ਰੋਫਾਰਮਾ, ਕੋਈ ਸਾਈਨਡ ਸਾਡੇ ਕੋਲ ਅਜੇ ਤੱਕ ਇਸ ਚੀਜ਼ ਬਾਰੇ ਕੁਝ ਨਹੀਂ ਆਇਆ।
ਪਰ ਸਿੰਘ ਸਾਹਿਬ, ਸੱਤ ਮੈਂਬਰੀ ਕਮੇਟੀ ਦਾ ਦੋ ਦਸੰਬਰ ਦਾ ਆਦੇਸ਼ ਹੈ, ਹਾਲੇ ਤੱਕ ਕਮੇਟੀ ਦਾ ਕੋਈ ਰੂਪ ਰੇਖਾ ਬਾਰੇ ਪਤਾ ਹੀ ਨਹੀਂ ਲੱਗਿਆ। ਇਹਦੇ ਬਾਰੇ ਢਿੱਲ ਮੱਠ ਜਿਹੜੀ ਹੋ ਰਹੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ?
ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ ਪ੍ਰੈਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਆਦੇਸ਼ ਹੋਇਆ, ਉਹਨਾਂ ਦੀ ਹੂਬਹੂ ਪਾਲਣਾ ਕਰੇ ਔਰ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਸਟੈਂਡ ਕਰਦੀ ਹੈ।
ਜਿਹੜਾ ਤੁਸੀਂ ਆਨਾਕਾਨੀ ਸ਼ਬਦ ਵਰਤਿਆ ਸੀ, ਕੀ ਹਾਲੇ ਵੀ ਇਹਨਾਂ ਕੰਮਾਂ 'ਚ ਆਨਾਕਾਨੀ ਕੀਤੀ ਜਾ ਰਹੀ ਹੈ?
ਕਹਿ ਸਕਦੇ ਹਾਂ ਆਪਾਂ ਕਿ ਜੇਕਰ ਸੱਤ ਮੈਂਬਰੀ ਕਮੇਟੀ ਦਾ ਕੋਈ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਨੂੰ ਕਾਰਜਸ਼ੀਲ ਹੁਣ ਤੱਕ ਨਹੀਂ ਕੀਤਾ ਗਿਆ ਤੇ ਇਹ ਉਹਦਾ ਇੱਕ ਹਿੱਸਾ ਹੈ।
ਸਿੰਘ ਸਾਹਿਬ, ਇੱਕ ਅਸਤੀਫਿਆਂ ਦੀ ਗੱਲ ਹੋਈ ਸੀ, ਅਸਤੀਫੇ ਦੀ ਨਹੀਂ ਤਾਂ ਹੋਰ ਵੀ ਕਈਆਂ ਨੇ ਅਸਤੀਫੇ ਦਿੱਤੇ ਸੀ, ਕੀ ਉਹਨਾਂ ਦੇ ਪ੍ਰਵਾਨ ਕਰਕੇ ਕੋਈ ਰਿਪੋਰਟ ਦਿੱਤੀ ਗਈ ਹੁਣ ਤੱਕ?
ਦੇਖੋ, ਕੱਲ ਜੋ ਪਾਰਟੀ ਦੀ ਸਟੇਟਮੈਂਟ ਆਈ ਹੈ ਵਰਕਿੰਗ ਕਮੇਟੀ ਤੋਂ ਬਾਅਦ, ਜੋ ਡਾਕਟਰ ਚੀਮਾ ਨੇ ਸਟੇਟਮੈਂਟ ਦਿੱਤੀ ਹੈ ਪ੍ਰੈਸ ਨੂੰ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਅਸਤੀਫੇ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤੇ ਗਏ ਔਰ ਪਾਰਟੀ ਦਾ ਜਿਹੜਾ ਕਾਰਵਾਈ ਰਜਿਸਟਰ ਹੈ ਉਹਦੇ ਵਿੱਚ ਉਹ ਦਰਜ ਕਰਤੇ ਗਏ ਸੀ ਕਿ ਇਹ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਉਹਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀ ਕੱਲ੍ਹ ਉਹ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਅਸੀਂ ਉਹਦਾ ਸਵਾਗਤ ਕਰਦੇ
ਤੇ ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਦੀ ਐਲਾਨ ਕੀਤਾ ਗਿਆ, ਕਿ ਉਹ ਸਮਝਦੇ ਹੋ ਕਿ ਤੁਹਾਡੇ ਆਦੇਸ਼ ਦੀ ਕਿਤੇ ਨਾ ਕਿਤੇ ਪਾਲਣਾ ਵਾਲੇ ਪਾਸੇ ਵੱਧ ਰਿਹਾ ਅਕਾਲੀ ਦਲ?
ਹਾਂ। ਬਿਲਕੁਲ ਬਿਲਕੁਲ ਠੀਕ ਹੈ ਜੀ। ਜੋ ਜਿਵੇਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਜਿੰਨੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਉਹ ਡਿਊਟੀਆਂ ਲਿਖਤੀ ਲਾਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਕਸ਼ਮੀਰ ਹੈ ਔਰ ਰਾਜਸਥਾਨ ਹੈ, ਯੂਪੀ ਹੈ, ਉੱਤਰਾਖੰਡ ਹੈ, ਹਰਿਆਣਾ, ਪੰਜਾਬ, ਵੱਖ-ਵੱਖ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਨਵੀਂ ਭਰਤੀ ਸ਼ੁਰੂ ਕਰਨੀ ਹੈ, ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ ਕਦਮ ਹੈ।
ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ।
ਸਟੈਂਡ ਕਰਦੀ।